Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਹਾਂ, ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਪੰਜਾਬ ਦੇ ਵਿੱਚ ਕਹਿੰਦੇ ਹੜ੍ਹਾਂ ਨੇ ਬੜਾ ਨੁਕਸਾਨ ਕੀਤਾ ਹੈ। ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਨੇ ਵੀ ਕਈ ਇਲਾਕਿਆਂ ਦਾ ਦੌਰਾ ਕੀਤਾ ਹੈ। ਕਿੰਨੀ ਕੁ ਫਸਲ ਡੁੱਬ ਗਈ ਹੈ ਪਾਣੀ 'ਚ?
ਥਿੰਦ ਸਾਹਿਬ, ਜਿਹੜੀ ਜਾਣਕਾਰੀ ਆਈ ਨਾ ਤਾਜ਼ਾ, ਉਹਦੇ ਮੁਤਾਬਕ ਤਾਂ ਇੱਕ ਲੱਖ ਏਕੜ ਦੇ ਕਰੀਬ ਕਰੀਬ ਫਸਲ ਆ ਜਿਹੜੀ ਉਹ ਪਾਣੀ ਦੇ ਵਿੱਚ ਹੁਣ ਤੱਕ ਡੁੱਬ ਚੁੱਕੀ ਆ। ਡੇਢ ਸੌ ਪਿੰਡ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਆ ਗਏ ਆ। ਮੰਡ ਖੇਤਰ ਦੇ ਲੋਕਾਂ ਨੂੰ ਘਰ-ਬਾਰ ਛੱਡ ਕੇ ਜਾਣਾ ਪੈ ਰਿਹਾ। ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ ਬਰਿੰਦਰ ਕੁਮਾਰ ਗੋਇਲ, ਉਹ ਅੱਜ ਫਿਰੋਜ਼ਪੁਰ ਜ਼ਿਲ੍ਹੇ ਦਾ ਦੌਰਾ ਕਰਨ ਪਹੁੰਚੇ ਸੀਗੇ। ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਸੁਲਤਾਨਪੁਰ ਲੋਧੀ ਦੇ ਵਿੱਚ ਗਏ ਆ। ਲਾਲਜੀਤ ਸਿੰਘ ਭੁੱਲਰ ਜਿਹੜੇ ਉਹ ਪੱਟੀ ਖੇਤਰ ਦੇ ਵਿੱਚ ਗਏ ਆ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਗਏ ਆ, ਕਿਉਂਕਿ ਇਹ ਇਲਾਕਾ ਜਿਹੜਾ ਉਹ ਹਰ ਵਾਰ ਪਾਣੀ ਦੀ ਮਾਰ ਦੇ ਵਿੱਚ ਸਭ ਤੋਂ ਵੱਧ ਆਉਂਦਾ। ਇਹਨਾਂ ਨੇ ਇੱਥੇ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਵੀ ਗਰਦੌਰੀ ਕੀਤੀ ਜਾਵੇ। ਇਹਨਾਂ ਨੇ ਕਿਹਾ ਜੀ ਕਿ ਪੰਜਾਬ ਸਰਕਾਰ ਨੁਕਸਾਨ ਦੇ ਇੱਕ ਇੱਕ ਪੈਸੇ ਦੀ ਭਰਪਾਈ ਕਰੂਗੀ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਨਾਲ ਖੜੇ ਹਾਂ, ਕੁਦਰਤੀ ਆਫਤ ਦਾ ਅਸੀਂ ਟਾਕਰਾ ਜਿੰਨਾ ਵੀ ਤੇ ਜਿਵੇਂ ਵੀ ਕਰ ਸਕਦੇ ਹੋ ਕਰ ਰਹੇ ਹਾਂ। ਪਹਾੜੀ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਪੰਜਾਬ ਦੇ ਵਿੱਚ ਆਫਤ ਆਈ ਆ, ਪਰ ਉਹ ਕਹਿੰਦੇ ਪੰਜਾਬ ਦੀ ਸਰਕਾਰ ਲੋਕਾਂ ਦੇ ਨਾਲ ਸੀ ਤੇ ਹੈ।
ਅੱਛਾ, ਮਜੀਠੀਏ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਹੈ, ਕਹਿੰਦੇ ਟਰੰਕਾਂ ਦੇ ਟਰੰਕ ਭਰ ਕੇ ਪਿਕਅਪ 'ਚ ਲੱਦ ਕੇ ਲੈ ਕੇ ਆਏ ਨੇ, ਚਾਰ ਚਾਲੀ ਹਜ਼ਾਰ ਪੇਜ ਹੋਣਾ ਹੈ। ਉਹ ਤਾਂ ਫਿਰ ਸੁਣਵਾਈ ਕਰਨ ਨੂੰ ਹੀ ਮੇਰਾ ਖਿਆਲ ਆ ਦੋ ਮਹੀਨੇ ਲੱਗ ਜਾਣਗੇ।
ਬਿਲਕੁਲ ਜੀ ਬਿਲਕੁਲ। ਅੱਜ ਤਾਂ ਟੈਚੀ ਐਂ ਜਾਂਦੇ ਸੀ ਵੀ ਜਿਵੇਂ ਕੁੜੀ ਦਾ ਦਾਜ ਚੱਲਿਆ ਹੁੰਦਾ ਨਾ ਜੀ, ਵੀ ਜਿਵੇਂ ਦਾਜ ਦਾ ਸਮਾਨ ਹੁੰਦਾ ਇਹਦੇ 'ਚ, ਇਸ ਤਰੀਕੇ ਨਾਲ ਤਾਂ ਅੱਜ ਟੈਚੀ ਭਰ ਭਰ ਕੇ ਆਏ ਆ ਜੀ। ਤੇ ਪਤਾ ਲੱਗਾ ਜੀ ਅੱਜ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਤੇ ਕਹਿੰਦੇ ਵੀ ਲਗਭਗ ਚਾਲੀ ਹਜ਼ਾਰ ਤੋਂ ਵੱਧ ਸਫ਼ਿਆਂ ਦੀ ਤੇ ਪੰਨਿਆਂ ਦੀ ਜਿਹੜੀ ਦਸਤਾਵੇਜ਼ੀ ਸਬੂਤ ਸ਼ਾਮਿਲ ਹੈਗੇ ਆ। ਤੇ ਕਹਿੰਦੇ ਜੀ ਚਾਰ ਸੌ ਬੈਂਕ ਖਾਤਿਆਂ ਦੀ ਪੜਤਾਲ ਕੀਤੀ ਗਈ ਆ। ਚਾਰ ਪੰਜ ਟਰੰਕਾਂ ਦੇ ਵਿੱਚ ਅੱਜ ਸਮਾਨ ਭਰ ਕੇ ਇਹ ਸਾਰੇ ਕਾਗਜ਼ ਪੱਤਰ ਭਰ ਕੇ ਤੇ ਪਹੁੰਚਿਆ ਗਿਆ। ਤੇ ਕਹਿੰਦੇ ਵੀ ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨ ਸ਼ਾਮਿਲ ਕੀਤੇ ਗਏ ਆ। ਇਸ ਜਾਂਚ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਜਾ ਕੇ ਪੰਦਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਆ। ਮਜੀਠੀਆ ਅਚਲ ਜਾਇਦਾਦਾਂ, ਦਸ ਵਹੀਕਲ, ਪੰਦਰਾਂ ਕੰਪਨੀਆਂ ਜਾਂ ਫਰਮਾਂ ਮਿਲੀਆਂ ਜਿਹੜੀਆਂ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਹਾਸਲ ਕੀਤੀਆਂ, ਜਿਵੇਂ ਕਿ ਪਤਾ ਲੱਗਾ। ਹੁਣ ਚਾਰਜ ਸ਼ੀਟ ਦਾਖਲ ਤਾਂ ਕਰਤੀ ਆ, ਇਹਦੇ ਉੱਤੇ ਸੁਣਵਾਈ ਹੋਊਗੀ, ਕਿੰਨਾ ਕੁ ਚਿਰ ਸੁਣਵਾਈ ਹੋਊਗੀ, ਮਜੀਠੀਏ ਦਾ ਸਿਆਸੀ ਭਵਿੱਖ ਕੀ ਹੋਊਗਾ, ਇਹ ਵਕਤ ਬਿਆਨ ਕਰੂਗਾ। ਪਰ ਮੈਂ ਬੜਾ ਹੈਰਾਨ ਹੋਇਆ ਚਾਲੀ ਹਜ਼ਾਰ ਸਫ਼ਿਆਂ ਦੀ, ਵੀ ਇਹ ਤਾਂ ਕਹਿੰਦੇ ਵੀ ਚਾਰ ਪੰਜ ਟੈਚੀ ਭਰ ਕੇ ਗਏ ਆ ਜੀ।
ਹੂੰ ਹੂੰ ਤੇ ਬਾਕੀ ਅ, ਜਸਵਿੰਦਰ ਸਿੰਘ ਭੱਲਾ ਪਰਲੋਕ ਸਿਧਾਰ ਗਏ ਆ, ਉਹ ਬਹੁਤ ਦੁੱਖ ਹੋਇਆ ਉਸ ਗੱਲਬਾਤ ਸੁਣ ਕੇ। ਅਸੀਂ ਉਹਨਾਂ ਨੂੰ ਚੇਤੇ ਕਰ ਰਹੇ ਸਾਂ। ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੇ ਸੋਗ ਮਨਾਇਆ ਇਸ ਗੱਲ ਦਾ।
ਹਾਂ ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਆ ਵੀ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੇ ਅੱਜ ਦੁੱਖ ਮਨਾਇਆ। ਇਹ ਹੈ ਹੀ ਬਹੁਤ ਵੱਡੇ ਦੁੱਖ ਵਾਲੀ ਗੱਲ ਜੀ। ਦਿਨ ਚੜ੍ਹਿਆ ਤੇ ਅੱਜ ਖਬਰ ਇਹ ਆਈ ਕਿ ਕਮੇਡੀ ਦੇ ਜਿਹੜੇ ਬੇਤਾਜ ਬਾਦਸ਼ਾਹ ਜਸਵਿੰਦਰ ਭੱਲਾ ਸਾਹਿਬ ਦੁਨੀਆ ਦੇ ਉੱਤੇ ਨਹੀਂ ਰਹੇ। ਅਸਲ ਦੇ ਵਿੱਚ ਸਿੰਘ ਸਾਹਿਬ, ਮੈਨੂੰ ਨਾ ਪਿਛਲੇ ਸਾਲ ਤੋਂ ਜਾਣਕਾਰੀ ਸੀ ਕਿ ਇਹ ਬਿਮਾਰ ਆ, ਪਰ ਇਹ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੀ ਖਬਰ ਆਊਗੀ। ਲੱਗਦਾ ਜਲਦ ਤੰਦਰੁਸਤੀ ਦੇ ਵੱਲ ਆ ਕੇ ਤੇ ਫਿਰ ਫਿਲਮਾਂ ਦੇ ਵੱਲ ਜਾਂ ਆਪਣੇ ਬਾਕੀ ਕਾਰੋਬਾਰ ਦੇ ਵੱਲ ਆਉਣਗੇ, ਪਰ ਇਵੇਂ ਹੋਇਆ ਨਹੀਂ। ਉੱਨੀ ਸੌ ਅਠਾਸੀ ਦੇ ਵਿੱਚ ਇਹਨਾਂ ਨੇ ਪਹਿਲੀ ਛਣਕਾਟਾ ਕੈਸਟ ਕੀਤੀ ਸੀ। ਮੈਂ ਕੁਝ ਕੁ ਸਮਾਂ ਪਹਿਲਾਂ ਦੀ ਇੰਟਰਵਿਊ ਕੀਤੀ ਸੀ, ਇਹਨਾਂ ਨੂੰ ਪੁੱਛਿਆ ਸੀ ਵੀ ਕੀ ਚਿੱਤ ਕਰਦਾ ਹੁਣ ਵੀ ਛਣਕਾਟੇ ਕਰਨ ਨੂੰ? ਇਹ ਕਹਿੰਦੇ ਹੁਣ ਕੈਸਟ ਜਾਂ ਡੀਵੀਡੀ ਤਾਂ ਬਣਨੋਂ ਹਟ ਗਈ ਆ, ਅਸੀਂ ਇਹ ਸੋਚ ਰਹੇ ਵੀ ਛਣਕਾਟਾ ਨੂੰ ਵੱਡੇ ਪਰਦੇ ਤੇ ਲੈ ਕੇ ਆਈਏ, ਅਸੀਂ ਇਹ ਲਿਖ ਰਹੇ ਹਾਂ। ਤੇ ਕੈਰੀ ਔਨ ਜੱਟਾ ਫੋਰ ਆ ਜਿਹੜੀ, ਉਹ ਹੁਣ ਸ਼ੁਰੂ ਕਰਨੀ ਸੀ ਦਸੰਬਰ ਮਹੀਨੇ ਦੇ ਵਿੱਚ, ਗਿੱਪੀ ਗਰੇਵਾਲ ਵਾਲੀ ਫਿਲਮ, ਪਰ ਅਚਾਨਕ ਇਹਨਾਂ ਦੀ ਮੌਤ ਦੀ ਸਵੇਰੇ ਖਬਰ ਆ ਗਈ ਆ। ਕੱਲ੍ਹ ਨੂੰ ਯਾਨੀ ਕਿ ਸ਼ਨੀਵਾਰ ਨੂੰ ਦੁਪਹਿਰੇ ਇੱਕ ਵਜੇ ਮੋਹਾਲੀ ਦੇ ਵਿੱਚ ਇਹਨਾਂ ਦਾ ਸੰਸਕਾਰ ਹੋਊਗਾ। ਇਹਨਾਂ ਨੂੰ ਅਸਲ ਦੇ ਵਿੱਚ ਬ੍ਰੇਨ ਕਲੌਟ ਆ ਗਿਆ ਸੀ, ਉਦੋਂ ਫਿਰ ਬਚਾਅ ਹੋਇਆ, ਸ਼ੂਗਰ ਦੀ ਸਮੱਸਿਆ ਵੀ ਸੀ, ਇਹਨਾਂ ਨੂੰ ਹਾਰਟ ਦੀ ਸਮੱਸਿਆ ਵੀ ਸੀ। ਪਹਿਲਾਂ ਇਹਨਾਂ ਨੂੰ ਬ੍ਰੇਨ ਦੇ ਵਿੱਚ ਫੇਰ ਸਮੱਸਿਆ ਆਈ ਤੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀਗਾ ਤੇ ਡਾਕਟਰਾਂ ਨੇ ਗੱਲ ਕਹੀ ਸੀ ਵੀ ਇਹਨਾਂ ਦੇ ਸਿਰ ਦੇ ਵਿੱਚ, ਬ੍ਰੇਨ ਦੇ ਵਿੱਚ ਨਾ ਬਲੀਡਿੰਗ ਕਾਫੀ ਹੋ ਗਈ ਆ, ਆਪਰੇਸ਼ਨ ਕਰ ਨਹੀਂ ਸਕਦੇ, ਇਸ ਕਰਕੇ ਬਚਾਏ ਨਹੀਂ ਜਾ ਸਕੇ।
ਬਾਕੀ ਤਰਨ ਤਾਰਨ ਤੋਂ ਚੋਣ ਕਿਹਨੇ ਲੜਨੀ ਹੈ ਜੀ?
ਇਹ ਜੀ ਬੀਬੀ ਅੰਮ੍ਰਿਤ ਕੌਰ ਮਲੋਆ, ਉਹਨਾਂ ਦੇ ਵੱਲੋਂ ਚੋਣ ਲੜੀ ਜਾਣੀ ਆ। ਤੇ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਬੀਬੀ ਅੰਮ੍ਰਿਤ ਕੌਰ ਮਲੋਆ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜਨੀ ਹੈ। ਅੰਮ੍ਰਿਤ ਕੌਰ ਮਲੋਆ ਕੌਣ ਨੇ? ਇਹ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਇੰਦਰਾ ਗਾਂਧੀ, ਉਹਨਾਂ ਦੇ ਮਾਮਲੇ ਦੇ ਵਿੱਚ, ਕਤਲ ਮਾਮਲੇ ਵਿੱਚ ਬੇਅੰਤ ਸਿੰਘ ਤੇ ਬੇਅੰਤ ਸਿੰਘ ਦੀ ਧੀ ਰਾਣੀ ਅੰਮ੍ਰਿਤ ਕੌਰ ਮਲੋਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਆਜ਼ਾਦ ਤੌਰ ਤੇ ਚੋਣ ਲੜੂੰਗੀ। ਤੇ ਨਾਲ ਇਹ ਵੀ ਗੱਲ ਕਹੀ ਹੈ ਵੀ ਜੇਕਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਕੋਈ ਹੋਰ ਇਸ ਤਰੀਕੇ ਦੇ ਨਾਲ ਇੱਥੋਂ ਆਪਣਾ ਉਮੀਦਵਾਰ ਖੜਾ ਕਰਨਗੇ ਤਾਂ ਮੈਂ ਆਪਣੇ ਪੈਰ ਪਛਾਣ ਵੀ ਖਿੱਚ ਸਕਦੀ ਹਾਂ। ਪਰ ਅੰਮ੍ਰਿਤ ਕੌਰ ਮਲੋਆ ਨੇ ਜਿਹੜੇ, ਇਹ ਸਰਬਜੀਤ ਸਿੰਘ ਖਾਲਸਾ ਦੀ ਭੈਣ ਆ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਸੰਸਦ ਮੈਂਬਰ ਆ, ਉਹ ਵੀ ਆਜ਼ਾਦ ਜਿੱਤੇ ਆ, ਪਰ ਉਹ ਅੰਮ੍ਰਿਤਪਾਲ ਵਾਲੀ ਧਿਰ ਦੇ ਨਾਲ ਖੜੇ ਆ। ਤੇ ਹੁਣ ਵੇਹਨੇ ਵੀ ਭਾਈ ਇਹਨਾਂ ਦਾ ਸਿਆਸੀ ਭਵਿੱਖ ਕੀ ਹੁੰਦਾ। ਪਰ ਅੰਮ੍ਰਿਤ ਕੌਰ ਮਲੋਆ ਨੇ ਗੱਲ ਕਹੀ ਹੈ ਕਿ ਮੈਂ ਆਜ਼ਾਦ ਤੌਰ ਦੇ ਉੱਤੇ ਉਤਰਨ ਦਾ ਫੈਸਲਾ ਕਰ ਲਿਆ ਜੀ।
ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕੀ ਹੁਕਮ ਦਿੱਤੇ ਨੇ ਜੀ?
ਦੇਖੋ, ਪਿਛਲੇ ਦਿਨੀ ਮਾਣਯੋਗ ਅਦਾਲਤ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਬੜੀਆਂ ਗੱਲਾਂ ਕਹੀਆਂ ਗਈਆਂ ਸੀ ਤੇ ਇਹ ਗੱਲ ਕਹੀ ਗਈ ਸੀ ਵੀ ਭਾਈ ਇਸ ਮਸਲੇ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਅਦਾਲਤ ਨੇ ਗੱਲ ਕਹੀ ਸੀ ਕਿ ਭਾਈ ਜਿਹੜੇ ਇਹ ਅਵਾਰਾ ਕੁੱਤੇ ਆ ਦਿੱਲੀ ਦੇ ਵਿੱਚ, ਐਨ ਸੀ ਆਰ ਦੇ ਵਿੱਚ, ਇਹਨਾਂ ਨੂੰ ਉਹ ਕਹਿੰਦੇ ਜੀ ਜਲਦ ਤੋਂ ਜਲਦ ਇਹਨਾਂ ਨੂੰ ਡੌਗ ਸ਼ੈਲਟਰ ਦੇ ਵਿੱਚ ਲੈ ਕੇ ਜਾਇਆ ਜਾਵੇ ਤੇ ਇਹਨਾਂ ਦੀ ਨਸਬੰਦੀ ਕੀਤੀ ਜਾਵੇ। ਜੇਕਰ ਕੋਈ ਵੀ ਇਸ ਕੰਮ ਦੇ ਵਿੱਚ ਗੱਲਬਾਤ ਦੇ ਵਿੱਚ ਅੜਿੱਕਾ ਪੈਦਾ ਕਰਦਾ, ਉੱਤੇ ਕਾਨੂੰਨੀ ਕਾਰਵਾਈ ਹੋਵੇ। ਪਰ ਕਈ ਲੋਕਾਂ ਨੇ ਇਸ ਗੱਲ ਦਾ ਵਿਰੋਧ ਬਹੁਤ ਕੀਤਾ।
ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਇਹ ਕੁੱਤੇ ਕਿੱਥੇ ਜਾਣ, ਬੇਜ਼ੁਬਾਨਾਂ ਦੇ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ। ਚਲੋ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਹੁਣ ਜਿਹੜੀ ਨਵੀਂ ਜਾਣਕਾਰੀ ਉਹ ਇਹ ਆ ਕਿ ਸੁਪਰੀਮ ਕੋਰਟ ਨੇ ਆਪਣੇ ਹੁਕਮਾਂ ਦੇ ਵਿੱਚ ਸੋਧ ਕੀਤੀ ਆ, ਇਹ ਗੱਲ ਕਹੀ ਆ ਕਿ ਜਿਹੜੇ ਇਹ ਅਵਾਰਾ ਕੁੱਤੇ ਆ, ਨਸਬੰਦੀ ਕਰਕੇ ਇਹਨਾਂ ਨੂੰ ਪਹਿਲਾਂ ਥਾਂ ਵਾਲੀ ਥਾਂ ਦੇ ਉੱਤੇ ਛੱਡਿਆ ਜਾਵੇ, ਪਰ ਜਨਤਕ ਤੌਰ ਦੇ ਉੱਤੇ ਇਹਨਾਂ ਨੂੰ ਕੋਈ ਰੋਟੀ ਜਾਂ ਕੁਝ ਵੀ ਨਾ ਪਾਇਆ ਜਾਵੇ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦਾ ਖੌਅ ਵੀ ਨਹੀਂ ਬਣਨੇ ਚਾਹੀਦੇ।
ਰਾਣਾ ਗੁਰਜੀਤ ਸਿੰਘ ਹੋਰਾਂ ਦੀ ਕੀ ਟਿੱਪਣੀ ਆਈ ਹੈ?
ਰਾਣਾ ਗੁਰਜੀਤ ਸਿੰਘ ਹੋਰਾਂ ਦੇ ਉੱਤੇ ਕੁਲਬੀਰ ਸਿੰਘ ਜੀਰਾ ਹੋਰਾਂ ਨੇ ਟਿੱਪਣੀ ਕੀਤੀ ਆ। ਇਹ ਟਿੱਪਣੀ ਨੂੰ ਪੜ੍ਹ ਸੁਣ ਕੇ ਮੈਨੂੰ ਐ ਲੱਗਦਾ ਵੀ ਕਾਂਗਰਸੀ ਤਾਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ, ਨਾ ਕਦੇ ਹੋਏ ਸੀ, ਨਾ ਕਦੇ ਹੋ ਸਕਦੇ। ਹੁਣ ਮੈਨੂੰ ਇਉਂ ਲੱਗਣ ਲੱਗ ਗਿਆ। ਰਾਣਾ ਗੁਰਜੀਤ ਸਿੰਘ ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਆ, ਇਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਜੀ ਕਿ ਮੇਰੇ ਨਾਲ ਜਿਹਨੇ ਪੰਗਾ ਲਿਆ ਉਹ ਹੈ ਨਹੀਂ। ਤੇ ਉਸ ਤੋਂ ਬਾਅਦ ਪੱਤਰਕਾਰ ਨੇ ਪੁੱਛਿਆ ਜੀ ਕਿ ਤੁਸੀਂ ਪੋਲੀਟੀਕਲ ਤੌਰ ਤੇ ਕਹਿੰਦੇ ਕਿ ਉੱਦਾਂ? ਉਹ ਕਹਿੰਦੇ ਜਿਵੇਂ ਮਰਜ਼ੀ ਸਮਝੋ, ਜਿਹਨੇ ਮੇਰੇ ਨਾਲ ਪੰਗਾ ਲਿਆ ਉਹ ਹੈ ਨਹੀਂ। ਤੇ ਕੁਲਬੀਰ ਜੀਰਾ ਨੇ ਅੱਜ ਸੋਸ਼ਲ ਮੀਡੀਆ ਤੇ ਪੋਸਟ ਕਰਤਾ, ਕਹਿੰਦਾ ਜੀ ਰਾਵਣ ਨੂੰ ਵੀ ਚਾਰ ਵੇਦਾਂ ਦਾ ਗਿਆਨ ਸੀ ਤੇ ਉਸ ਤੋਂ ਬੁੱਧੀਮਾਨ ਕੋਈ ਨਹੀਂ ਸੀ, ਪਰ ਉਹਨੂੰ ਵੀ ਹੰਕਾਰ ਲੈ ਬੈਠਿਆ। ਮੈਨੂੰ ਰਾਣਾ ਜੀ ਤੇ ਰਾਵਣ ਦੇ ਵਿੱਚ ਬਹੁਤਾ ਫਰਕ ਨਹੀਂ ਲੱਗਦਾ। ਹੁਣ ਇਸ ਗੱਲ ਤੇ ਘਮਸਾਨ ਮਚ ਗਿਆ ਜੀ।
ਅੱਛਾ, ਝੀਂਡਾ ਕਹਿੰਦੇ ਆ ਕਿ ਏਕਤਾ ਕਰ ਲਓ।
ਹਾਂ, ਕਹਿੰਦੇ ਆ ਜੀ ਹੋਣੀ ਨਹੀਂ, ਪਰ ਦੇਖੋ ਇਹ ਨਹੀਂ ਗੱਲ ਵੀ ਆਪਾਂ ਕੋਈ ਬੌਕਰ ਖੜੀ ਕੀਤੀ ਹੈ, ਪਰ ਕਿਹਾ ਹੈਗਾ ਉਹਨਾਂ ਨੇ, ਉਹ ਕਹਿੰਦੇ ਜੀ ਸਾਨੂੰ ਇੱਕ ਵਾਰੀ ਇਕੱਠੇ ਹੋਣਾ ਚਾਹੀਦਾ। ਪਰ ਗੱਲ ਇਹ ਜੀ ਕਿ ਇਹ ਇਕੱਠੇ ਕਿੱਥੇ ਹੋਣਗੇ, ਇਕੱਠੇ ਕਿੱਥੇ ਹੋਣੇ ਆ? ਇਕੱਠੇ ਹੋਣ ਵਾਲੀ ਸੋਚ ਜੇਕਰ ਹੋਵੇ ਤਾਂ ਖਿਲਾਰੇ ਪੈਣ ਹੀ ਕਿਉਂ? ਹੁਣੇ ਹੁਣੇ ਤਾਂ ਤਾਜ਼ੇ ਖਿਲਾਰੇ ਪੈ ਕੇ ਹਟੇ ਆ। ਪਰ ਅੱਜ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਗਦੀਸ਼ ਸਿੰਘ ਝੀਂਡਾ, ਉਹਨਾਂ ਨੇ ਕਿਹਾ ਜੀ ਕਿ ਪੰਥਕ ਗਤੀਵਿਧੀਆਂ ਦੀ ਸੁਚੱਜੀਆਂ ਦੀ ਬੜੀ ਲੋੜ ਹੈ, ਅਕਾਲੀ ਦਲ ਦੀ ਮਜ਼ਬੂਤੀ ਸਮੇਂ ਦੀ ਬਹੁਤ ਵੱਡੀ ਲੋੜ ਹੈ ਤੇ ਸਾਰੀਆਂ ਧਿਰਾਂ ਨੂੰ ਇੱਕ ਮੰਚ ਦੇ ਉੱਤੇ, ਇੱਕ ਝੰਡੇ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਜੀ।
ਯੂਕੇ ਦੇ ਐਮਪੀ ਤਨਮਨਜੀਤ ਸਿੰਘ ਹੋਰੀ ਆਪਣੇ ਸੰਜੀ ਸੰਜੀਵ ਅਰੋੜਾ ਨੂੰ ਮਿਲ ਰਹੇ ਨੇ ਔਰ ਉਹਨਾਂ ਨਾਲ ਮੁਲਾਕਾਤ ਹੋ ਗਈ ਹੈ ਮੇਰਾ ਖਿਆਲ ਹੈ। ਕੀ ਗੱਲਬਾਤ ਡਿਸਕਸ ਕੀਤੀ ਉਹਨਾਂ ਨੇ?
ਦੇਖੋ ਜੀ, ਇੱਕ ਤਰ੍ਹਾਂ ਨੇ ਕੈਨੇਡਾ ਇੰਗਲੈਂਡ ਦੇ ਵਿੱਚ ਜਿਹੜੇ ਵਿਦਿਆਰਥੀ ਆ ਜਾਂ ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਤੇ ਲਈ ਆ। ਜਿਹੜੇ ਇੱਥੋਂ ਦੇ ਬਾਰੇ ਕੁਝ ਕੁ ਵਿਚਾਰਾਂ ਕੀਤੀਆਂ ਹੈਗੀਆਂ ਇਹਨਾਂ ਨੇ। ਤੇ ਪਰ ਤਨਮਨਜੀਤ ਸਿੰਘ ਢੇਸੀ ਜਿਹੜੇ ਕਿ ਯੂਕੇ ਦੇ ਸੰਸਦ ਮੈਂਬਰ ਆ ਤੇ ਬਰਤਾਨਵੀ ਸੰਸਦ ਦੀ ਰੱਖਿਆ ਕਮੇਟੀ ਦੇ ਮੈਂਬਰ ਵੀ ਆ, ਇਹਨਾਂ ਨੇ ਪੰਜਾਬ ਦੇ ਐਨ ਆਰ ਆਈ ਮੰਤਰੀ ਸੰਜੀਵ ਅਰੋੜਾ ਦੇ ਨਾਲ ਮੁਲਾਕਾਤ ਕੀਤੀ ਆ, ਜਿਨ੍ਹਾਂ ਦੇ ਕੋਲੇ ਪਿਛਲੇ ਦਿਨੀ ਬਿਜਲੀ ਮਹਿਕਮਾ ਵੀ ਆਇਆ। ਕਈ ਪ੍ਰਵਾਸੀ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਆ ਤੇ ਨਾਲ ਇਹਨਾਂ ਦੇ ਡੀਸੀ ਹਿਮਾਂਸ਼ੂ ਅਗਰਵਾਲ ਵੀ ਸੀਗੇ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ ਹੈ?
ਪੰਜਾਬ ਦਾ ਮੌਸਮ ਅੱਜ ਠੀਕ ਰਿਹਾ ਜੀ। ਅੱਜ ਕੋਈ ਮੈਨੂੰ ਕਿਤੋਂ ਵੀ ਨਾ ਮੀਂਹ ਪੈਣ ਦੀ ਖਬਰ ਤਾਂ ਨਹੀਂ ਮਿਲੀ। ਅੱਜ ਗਰਮੀ ਸੀ, ਧੁੱਪ ਸੀ, ਪਰ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਮੀਂਹ ਪੈਣ ਦੀ ਆਸ ਹੈ। ਜੇ ਇਹ ਇਵੇਂ ਹੋਇਆ ਜਿਵੇਂ ਕਿ ਮੌਸਮ ਵਿਭਾਗ ਨੇ ਕਿਹਾ, ਤੇ ਫਿਰ ਬੰਨਾਂ ਦੀ, ਦਰਿਆਈ ਖੇਤਰਾਂ ਦੀ ਹਾਲਤ ਹੋਰ ਚਿੰਤਾਜਨਕ ਹੋ ਸਕਦੀ ਹੈ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ, ਮਿਹਰਬਾਨੀ।